ਆਮ ਲੋਕਾਂ ਨੂੰ ਤਾਂ ਅਸੀਂ ਅਕਸਰ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਵੇਖਦੇ ਹਾਂ, ਪਰ ਜਦੋਂ ਕੋਈ ਖੁਦ ਟ੍ਰੈਫਿਕ ਮੁਲਾਜ਼ਮ ਹੋ ਕੇ ਵੀ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਫਿਰ ਚਲਾਨ ਤਾਂ ਬਣਦਾ ਹੈ। ਕੁਝ ਇਸ ਤਰੀਕੇ ਦਾ ਮਾਮਲਾ ਸਾਹਮਣੇ ਆਇਆ ਹੈ ਬਠਿੰਡਾ ਤੋਂ। ਬਠਿੰਡਾ ਦੇ ਬੱਸ ਸਟੈਂਡ ਦੇ ਨਜ਼ਦੀਕ ਰੈੱਡ ਸਿਗਨਲ ਦੇ ਉੱਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਆਪਣੀ ਗੱਡੀ ਉੱਤੇ ਕਾਲੀਆਂ ਜਾਲੀਆਂ ਲਗਾ ਕੇ ਰਾਹਗੀਰਾਂ ਨੂੰ ਹੂਟਰ ਵਜਾ ਕੇ ਲੰਘਦਾ ਹੋਇਆ ਦਿਖਾਈ ਦਿੱਤਾ, ਤਾਂ ਫਿਰ ਨਾਲ ਹੀ ਰਾਹਗੀਰਾਂ ਨੇ ਉਸ ਪੁਲਿਸ ਮੁਲਾਜ਼ਮ ਦੀ ਵੀਡੀਓ ਬਣਾ ਲਈ ਤੇ ਉਸ ਨੂੰ ਸਵਾਲ ਕੀਤਾ ਕਿ ਤੁਸੀਂ ਕਾਲੀਆਂ ਜਾਲੀਆਂ ਲਗਾ ਸਕਦੇ ਹੋ ਤੇ ਹੂਟਰ ਵਜਾ ਰਹੇ ਹੋ, ਤਾਂ ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਉਹ ਟ੍ਰੈਫਿਕ ਪੁਲਿਸ ਮੁਲਾਜ਼ਮ ਹੈ। ਤੇ ਇਸ ਪੂਰੀ ਘਟਨਾ ਤੋਂ ਬਾਅਦ ਜਦੋਂ ਇਹ ਵੀਡੀਓ ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਤੱਕ ਪੁੱਜੀ ਤਾਂ ਉਹਨਾਂ ਉਸ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਗੱਡੀ ਦਾ ਟ੍ਰੈਫਿਕ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੱਟ ਦਿੱਤਾ। ਦੇਖੋ ਪੂਰੀ ਵੀਡੀਓ। Punjabi Station ਲਈ ਬਠਿੰਡਾ ਤੋਂ ਹਰਮਿੰਦਰ ਮੌੜ ਦੀ ਰਿਪੋਰਟ।
ਇਹ ਗੱਡੀ ਹੈ ਜੀ, ਸਾਰੇ ਪਾਸੇ ਦੇ ਕਾਲੇ ਲੱਗੇ ਹੋਏ ਨੇ, ਹੂਟਰ ਲੱਗਿਆ ਹੋਇਆ ਗੱਡੀ 'ਚ। ਇਹ ਭਾਈ ਸਾਹਿਬ ਆਉਂਦੇ ਆ, ਪੁੱਛਦੇ ਆ ਕੌਣ ਨੇ, ਪਿੱਛੇ ਹੂਟਰ ਮਾਰਦੇ ਆਉਂਦੇ ਆ। ਸਾਰੀ ਗੱਡੀ ਜਿਹੜੀ ਹੈ ਜੀ, ਆ ਦੇਖੋ ਪਰਦੇ ਲੱਗੇ ਆ ਤੇ ਅਸੀਂ ਇਸ ਵਕਤ ਅਦਾਲਤਾਂ ਦੇ ਵਿੱਚ ਆ। ਠੀਕ ਹੈ ਜੀ। ਇੱਥੇ ਐਸਐਸਪੀ ਸਾਹਿਬ ਦਾ ਆਫਿਸ, ਡੀਸੀ ਸਾਹਿਬ ਦਾ ਆਫਿਸ ਤੇ ਇਹ ਭਾਈ ਸਾਹਿਬ ਨੇ। ਅੱਛਾ ਭਾਈ ਸਾਹਿਬ, ਆਪਾਂ ਹੂਟਰ ਮਾਰਦੇ ਆ ਰਹੇ ਸੀ, ਆਥੋਰਾਈਜ਼ਡ ਆ ਤੁਹਾਨੂੰ ਹੂਟਰ ਮਾਰਨਾ ਹੈ ਜੀ? ਫੇਰ ਜੈਡ ਬਲੈਕ ਕੀਤੀ ਹੈ, ਤੁਸੀਂ ਪੁਲਿਸ ਮੁਲਾਜ਼ਮ ਹੋ ਹੈ ਜੀ?
ਗਲਤੀ ਹੋ ਗਈ, ਗਲਤੀ ਹੋ ਗਈ ਜੀ।
ਹੂਟਰ ਅਲਾਊਡ ਹੈ? ਫਿਰ ਕਿਵੇਂ ਲਾਇਆ, ਕਿਵੇਂ ਹੋਇਆ?
ਉਹ ਪਹਿਲਾਂ ਤਾਂ ਗੱਡੀ ਲਈ ਸੀ ਨਾ, ਪਹਿਲਾਂ ਲੱਗੇ ਹੋਏ।
ਕੀ ਤੋਂ ਲਈ ਸੀ ਜੀ? ਹੈ, ਚਲੋ, ਕਿੱਥੇ ਮੁਲਾਜ਼ਮ ਪੋਸਟਡ ਕਿੱਥੇ ਹੋ?
ਮੈਂ ਡਰਾਈਵਰ।
ਹੈ ਜੀ, ਟ੍ਰੈਫਿਕ 'ਚ। ਵਾਹ, ਕੀ ਬਾਤ ਹੈ। ਤੁਸੀਂ ਟ੍ਰੈਫਿਕ 'ਚ ਪੋਸਟਡ ਹੋ ਤੇ ਟ੍ਰੈਫਿਕ ਵਾਲੇ ਬੰਦੇ ਹੀ ਕਾਲੇ ਲਾਏ ਹੋਏ ਨੇ ਇਹਨਾਂ ਨੇ। ਆ ਗੱਡੀ ਦਾ ਨੰਬਰ ਹੈ, ਪਿੱਛੇ ਹੂਟਰ ਮਾਰ ਰਹੇ ਸੀ। ਚਲੋ ਜੀ।
ਸਰ, ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਆਪਦੀ ਕਾਰ ਤੇ ਕਾਲੇ ਸ਼ੀਸ਼ੇ ਅਤੇ ਹੂਟਰ ਵਜਾ ਕੇ ਘੁੰਮ ਰਿਹਾ ਹੈ। ਤੁਸੀਂ ਉਹਦੇ ਸੰਬੰਧ ਦੇ ਵਿੱਚ ਕੀ ਕਾਰਵਾਈ ਕੀਤੀ?
ਇਹ ਇੱਕ ਸਾਡੇ ਹੋਮਗਾਰਡ ਦਾ ਜਵਾਨ ਆ ਅਰਸ਼ਦੀਪ ਸਿੰਘ, ਉਹ ਐਸੇ ਗੱਡੀ ਦੇ ਵਿੱਚ ਜਿਹਦਾ ਨੰਬਰ PV 03 BR 3527 number ਦੇ ਵਿੱਚ ਉਸਨੇ ਇੱਕ ਤਾਂ ਕਾਲੀਆਂ ਜਾਲੀਆਂ ਲਗਾਈਆਂ ਹੋਈਆਂ ਸੀ ਤੇ ਇੱਕ ਉਹਦੇ ਵਿੱਚ ਉਹਨੇ ਹੂਟਰ ਲਗਾਇਆ ਸੀ ਜਿਸ ਨੂੰ ਉਹਦੀ ਵਰਤੋਂ ਕਰ ਰਿਹਾ ਸੀ। ਤੇ ਇਹਦਾ ਅਸੀਂ ਮੋਟਰ ਵਹੀਕਲ ਐਕਟ ਦੀ ਧਾਰਾ 177 ਦੇ ਅਧੀਨ ਅਨਆਥੋਰਾਈਜ਼ ਜਿਹੜੀਆਂ ਕਾਲੀਆਂ ਜਾਲੀਆਂ ਲਾਉਣਾ ਤੇ ਹੂਟਰ ਵਜਾਉਣ ਦੇ ਅਧੀਨ ਅਸੀਂ ਉਹਦਾ ਚਲਾਨ ਕੀਤਾ। ਤੇ ਇੱਥੇ ਇਹ ਵਰਣਨਯੋਗ ਆ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਵੀ ਚਾਹੇ ਕੋਈ ਪਬਲਿਕ ਦਾ ਮੈਨ ਆ, ਚਾਹੇ ਕੋਈ ਪੁਲਿਸ ਮੁਲਾਜ਼ਮ ਆ, ਜਿਹੜਾ ਵੀ ਮੋਟਰ ਵਹੀਕਲ ਐਕਟ ਦੀਆਂ ਉਲੰਘਣਾ ਕਰਦਾ ਉਸ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ। ਇਸੇ ਲੜੀ ਦੇ ਵਿੱਚ ਹੀ ਅਸੀਂ ਇਹਦੇ ਬਰਖਲਾਫ ਕਾਰਵਾਈ ਕੀਤੀ ਆ। ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜੇ ਆਮ ਲੋਕ ਆ, ਇੱਕ ਤਾਂ ਆਪੋ ਆਪਣੇ ਵਹੀਕਲਾਂ ਤੋਂ ਕਾਲੀਆਂ ਜਾਲੀਆਂ ਤੇ ਕਾਲੀਆਂ ਫਿਲਮਾਂ ਤੇ ਦੂਸਰਾ ਜਿਹੜੇ ਹੂਟਰ ਆ ਤੇ ਇੱਕ ਮੋਡੀਫਾਈਡ ਵਹੀਕਲ ਜਿਹੜੇ ਲੈ ਕੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਆ, ਤੇ ਉਹ ਇਸ ਕੰਮ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਦੇ ਬਰਖਲਾਫ ਅਸੀਂ ਸਖਤ ਕਾਰਵਾਈ ਅਮਲ ਵਿੱਚ ਲਿਆਵਾਂਗੇ।